ਵਾਹਿਗੁਰੂ ਜੀ ਮਿਹਰ ਕਰੋ।
ਉਹ ਤੇਰੀ।
Punjab.
ਇੱਥੇ ਡਿੱਗੀ ਆ ਜੀ ਮਿਜ਼ਾਇਲ। ਦੇਖੋ ਜੀ ਕਿੱਡਾ ਟੋਆ ਪਾਤਾ। ਇਹ ਕਹਿੰਦੇ ਜੀ ਐਂਟੀ ਪਤਾ ਨਹੀਂ ਮਿਜ਼ਾਇਲ ਸਿਸਟਮ ਲਾਇਆ ਜਿਹਦੇ ਨਾਲ ਉਹ ਡਿਸਟਰੋਏ ਕਰ ਦਿੰਦੇ ਆ ਮਿਜ਼ਾਇਲ ਨੂੰ, ਪਰ ਇਹ ਮਿਸ ਹੋਈ ਹੋਆ ਜੀ। ਇਹ ਚੱਲੀ ਆ ਪੂਰੀ ਪ੍ਰੋਪਰ। ਦੇਖੋ ਜੀ, ਘੱਟੋ ਘੱਟ 8-9 ਫੁੱਟ ਦਾ ਹੋਲ ਕਰ ਦਿੱਤਾ ਹੈ ਜ਼ਮੀਨ ਦੇ ਵਿੱਚ। ਤੇ ਮਿੱਟੀ ਦੇਖੋ ਜੀ ਕਿੱਡੀ ਦੂਰ ਦੂਰ ਚੱਕ ਕੇ ਮਾਰੀ ਹੋਈ ਆ। ਉਹ ਪਰੇ ਜਿਹੜੀ ਆ ਕਾਲਾ ਕਾਲਾ ਦੀ ਤਾਂ ਅੱਗ ਲੱਗ ਗਈ ਸੀ ਐਡੀ ਦੂਰ ਜਾ ਜਾ ਕੇ ਸਾਰੇ ਪਾਸੇ। ਤਾਂ ਫਾਇਰ ਬ੍ਰਿਗੇਡ ਮੰਗਾਈ ਸੀ ਤੇ ਉਹ ਅੜ ਗਈ ਵਿੱਚੇ ਹੀ। ਉੱਥੇ ਗਿੱਲਾ ਸੀ ਖੇਤ, ਉੱਚੇ ਹੀ ਅੜ ਗਈ ਉਹ। ਤੇ ਇਹ ਮਿਜ਼ਾਇਲ ਚੱਲੀ ਆ ਜੀ, ਚੱਕ ਕੇ ਨਹੀਂ ਲੈ ਕੇ ਗਏ, ਇਹ ਖਤਮ ਹੋ ਗਈ ਜਿੱਦਾਂ ਟੁਕੜੇ ਹੋਏ ਵਾਂ ਦੇ ਫਿਰ ਲੋਹੇ ਦੇ ਟੁਕੜੇ ਮੁੰਡਾ ਲੈ ਕੇ ਖੜਾ। ਆ ਦੇਖੋ ਜੀ, ਮੈਟਲ ਆ ਸਾਰਾ ਇਹ। ਤੇ ਪਰ ਬਚਾਅ ਹੋ ਗਿਆ, ਸ਼ੁਕਰ ਆ ਕਿ ਪਿੰਡ ਤੋਂ ਬਾਹਰ ਚੱਲੀ ਆ। ਜੇ ਕਿਸੇ ਪਿੰਡ 'ਚ ਚੱਲ ਜਾਂਦੀ ਤਾਂ ਬਹੁਤ ਨੁਕਸਾਨ ਹੋ ਜਾਣਾ ਸੀ ਇਹਦੇ ਨਾਲ।
400 ਤੋਂ 500 ਗਜ ਤੱਕ ਉਹਦਾ ਡੇਂਜਰ ਏਰੀਆ।
ਮਿਸਾਈਲ ਆਈ ਆ। ਖਲਿਆਣ ਵਾਸੀਓ, ਖਲਿਆਣ ਵਾਸੀਓ ਸੂਚਿਤ ਹੋ ਜਾਓ, 2024 ਦੀ ਲੇਟੈਸਟ ਮਿਸਾਈਲ ਹੈ ਇਹ। ਸੋ ਕੋਈ ਵੀ ਲਾਈਟਲੀ ਨਾ ਲਵੇ। 10 ਫੁੱਟ ਤੋਂ ਜ਼ਿਆਦਾ ਟੋਆ ਪੱਟ ਦਿੱਤਾ ਤੇ ਖੇਤ ਦਾ ਤੁਸੀਂ ਹਾਲ ਵੀ ਦੇਖ ਸਕਦੇ ਆ। ਇਹ ਕੰਮ ਹੋਇਆ 2:30, 2:40 ਤੇ ਹੋਇਆ ਇਹ। ਇਹ ਮਿਸਾਈਲ ਦਾ ਪਿਛਲਾ ਕਹਿ ਲਓ ਐਗਜ਼ੌਸਟ ਕਹਿ ਸਕਦੇ ਆਪਾਂ। ਉਹ ਧੂੰਆਂ, ਤੇਲ ਧੂੰਆਂ ਨਿਕਲਦਾ, ਉਹੀ ਹੁੰਦਾ।
ਐਗਜ਼ੌਸਟ ਆ ਕਹਿੰਦਾ।
ਯਾਰ, ਇੱਥੋਂ ਅੱਗ ਨਿਕਲਦੀ ਆ।
ਉਹ ਇੱਥੋਂ ਦੀ ਨਹੀਂ, ਅੱਗੋਂ ਕਿ ਨਹੀਂ, ਸਿੱਧਾ ਹੀ ਆ ਕੇ ਫਟਦਾ ਆ।
ਆ ਜੋ ਵੀ ਆ।
ਉਹ ਆ ਕੇ ਫਟਦਾ ਹੀ ਆ, ਅੱਗੋਂ ਕੋਈ ਕੁਝ ਨਹੀਂ ਕੱਢਦਾ। ਮੇਰੀ ਰਹਿਣ ਦੇ।
ਮੈਂ ਦਿਖਾ ਰਿਹਾ, ਬੰਦੇ ਨੇ ਸਮਾਨ ਲੱਭਿਆ ਮਿਸਾਈਲ ਦਾ, ਮਿਸਾਈਲ ਦਾ।
ਉਹ ਸੈਂਸਰ ਵਾਲਾ ਪਾਰਟ ਕਿੱਥੇ ਗਿਆ?
ਸੈਂਸਰ ਵਾਲਾ ਪਾਰਟ ਕਿੱਥੇ ਗਿਆ?
ਸੈਂਸਰ ਵਾਲਾ ਪਾਰਟ।
ਸੈਂਸਰ ਵਾਲਾ ਪਾਰਟ।
ਇਹ ਪਿਛਲਾ ਪਾਸਾ ਕਰੀਂ।
ਕੰਪਿਊਟਰ ਇਹਦੇ ਵਿੱਚ ਮਦਰਬੋਰਡ ਵਗੈਰਾ ਲੱਗੇ ਹੋਏ ਆ। ਇਹੀ ਸੈਂਸ ਕਰਦੇ
ਆਹ ਦੇ ਨਾਲ ਹੀ ਆਹ ਜਿਹੜੀਆਂ ਪਲੇਟਾਂ ਆ।
ਹਾਂ, ਬਾਕੀ ਹੋਰ ਸਮਾਨ।
ਇਹ ਲੈ ਨਾ ਜਾਈਂ ਯਾਰ।
ਨਹੀਂ, ਨਹੀਂ, ਆਹ ਟੋਆ ਪੱਟ ਹੋ ਗਿਆ 6 ਤੋਂ 7 ਫੁੱਟ। 100 ਮੀਟਰ ਤੱਕ ਮਿੱਟੀ ਗਈ ਉੱਡ ਕੇ, ਚਾਰੇ ਪਾਸੇ ਰੇਡੀਅਸ ਕਵਰ ਕੀਤਾ।
ਤੇ ਜਿੰਨੇ ਜਿੰਨੇ ਲੋਕੀ ਦੂਰ ਤੱਕ ਆ, ਆਪਾਂ ਨੂੰ ਏਦਾਂ ਯਾਰ ਏਦਾਂ ਖੜਨਾ ਨਹੀਂ ਚਾਹੀਦਾ ਵੈਸੇ ਆਪਾਂ ਨੂੰ।
ਖਲਿਆਣ ਤੋਂ 1.25 ਕਿਲੋਮੀਟਰ ਦੂਰ।
ਆ ਜਾਣੇ।